ਹਾਏ ਹਾਏ, ਦੁਨੀਆ ਤੇ ਕੀ ਕੀ ਹੋਈ ਜਾਂਦਾ, ਲੁੱਟਾਂ ਖੋਹੀਆਂ, ਚੋਰ। ਆ ਜਿਹੜੇ ਚੋਰ ਚੋਰੀਆਂ ਜਿਹੀਆਂ ਕਰਦੇ ਨਾ, ਇਹਨਾਂ ਨੂੰ ਜੇ ਤਾਂ ਕੋਈ ਫੜ ਲੇ, ਆਏ ਹਾਏ ਹਾਏ। ਇੱਕ ਵੀਡੀਓ ਇੰਨੀ ਵਾਇਰਲ ਜਿਹੀ ਹੋਈ ਜਾਂਦੀ, ਤਿੰਨ ਮੁੰਡੇ ਆ, ਮੈਨੂੰ ਲੱਗਦਾ ਸ਼ਾਇਦ ਤੁਸੀਂ ਵੀ ਵੇਖੀ ਹੋਣੀ ਆ। ਤਿੰਨ ਮਤਲਬ ਕਿੰਨੇ ਕੁ ਸਾਲ ਦੇ ਨੇ, ਮਤਲਬ 20-20 ਸਾਲ ਦੇ ਹੋਣੇ ਆ, ਘੱਟ ਘੱਟ ਉਮਰ ਦੇ ਹੀ ਹੋਣੇ ਆ। ਤਿੰਨ ਮੁੰਡਿਆਂ ਨੂੰ ਐ ਮਾਰੀ ਜਾਂਦੇ, ਉਹ ਵੀਡੀਓ ਦੇਖੀ ਨਹੀਂ ਜਾਂਦੀ ਉਹ। ਤੇ ਪਤਾ ਨਹੀਂ ਕਹਿੰਦੇ ਮੋਟਰਸਾਈਕਲ ਚੱਕ ਲਿਆ ਕਿਸੇ ਦਾ। ਵੀ ਚੋਰੀਆਂ ਕਰਨ ਦੀ ਲੋੜ ਕੀ ਆ ਕਮਲਿਓ? ਦੋ ਹੱਥ ਦਿੱਤੇ ਆ, ਦੋ ਪੈਰ ਦਿੱਤੇ ਆ, ਦੋ ਅੱਖਾਂ ਦਿੱਤੀਆਂ, ਦੋ ਕੰਨ ਦਿੱਤੇ ਆ, ਰਾਜੀ ਖੁਸ਼ੀ ਹੈਗੇ ਆ ਤੁਸੀਂ, ਚੱਲਣ ਫਿਰਨ ਵਾਲੇ ਹੈਗੇ ਆ, ਕੰਮ ਕਰ ਲਓ, ਚੋਰੀਆਂ 'ਚ ਕੀ ਪਿਆ? ਛਿੱਤਰ ਹੀ ਪੈਂਦੇ ਆ, ਮਾੜੇ ਕੰਮ 'ਚ ਛਿੱਤਰ ਹੀ ਪੈਂਦੇ ਹੁੰਦੇ ਬੰਦਿਆਂ ਦੇ। ਤੇ ਸਮਝ ਜਿਆ ਕਰੋ ਕੀ ਪਿਆ ਕੀ ਆ ਇਹਨਾਂ ਚੀਜ਼ਾਂ 'ਚ, ਚੋਰੀਆਂ ਪਚੋਰੀਆਂ 'ਚ। ਫੜੇ ਜਾਂਦੇ ਫਿਰ ਪੈ ਜਾਂਦੀਆਂ। ਆ ਨਸ਼ੇ ਨੁਸ਼ੇ ਹੁਣ ਜਿਹੜੇ ਕਰਦੇ ਆ ਕਈ ਲੋਕ, ਹੁਣ ਸਾਡੇ ਘਰਾਂ 'ਚ ਹੀ ਮਤਲਬ ਪਤਾ ਹੱਥਾਂ ਤੇ ਪਤਾ ਨਹੀਂ ਕੀ ਮਲਦੇ ਆ ਕਈ ਲੋਕ ਆ, ਪਤਾ ਨਹੀਂ ਕੀ ਕੀ ਨਾਮ ਕਹਿੰਦੇ ਉਹਨੂੰ, ਜਿਹੜਾ ਹੱਥਾਂ ਤੇ ਮਲਦੇ ਹੁੰਦੇ ਆ, ਮਤਲਬ ਮਲ ਕੇ ਜੀ, ਮਤਲਬ ਸੁੰਘਦੇ ਆ ਕਿ ਪਤਾ ਨਹੀਂ ਕੀ ਕਰਦੇ ਆ। ਇਹ ਵੀ ਬੜਾ ਜਿਹਾ ਉਹ ਚੱਲਿਆ ਵੀ ਕਮਲਿਓ ਤੁਸੀਂ ਮਾਂ ਪਿਓ ਦੇ ਪਤਾ ਨਹੀਂ ਇਕਲੌਤੇ ਹੋਵੋਗੇ ਕਿ ਦੋ ਭੈਣਾਂ ਦੇ ਭਰਾ ਹੋਵੋਗੇ, ਪਤਾ ਨਹੀਂ ਕੀ ਹਿਸਾਬ ਆ। ਤੇ ਨਸ਼ਿਆਂ 'ਚ ਪੈ ਗਏ, ਚੋਰੀਆਂ ਠੱਗੀਆਂ ਕਰ ਲਈਆਂ, ਮਤਲਬ ਪਤਾ ਨਹੀਂ ਦੁਨੀਆ ਤੇ ਕੀ ਕੀ ਚੱਲੀ ਜਾਂਦਾ। ਧਿਆਨ ਰੱਖਿਆ ਕਰੋ, ਆਪਣਾ ਧਿਆਨ ਰੱਖਿਆ ਕਰੋ। ਮੈਂ ਕਹਿੰਦੀ ਗੁਰੂ ਘਰ ਜਾਇਆ ਕਰੋ, ਵੱਧ ਤੋਂ ਵੱਧ ਸਿਮਰਨ ਕਰ ਲਿਆ ਕਰੋ। ਗੁਰੂ ਘਰ ਨਹੀਂ ਜਾ ਸਕਦੇ, ਸਿਮਰਨ ਕਰਿਆ ਕਰੋ, ਵੱਧ ਤੋਂ ਵੱਧ ਪਾਠ ਕਰ ਲਿਆ ਕਰੋ। ਚਲ ਜਿਹੜੇ ਲੋਕ ਇਹਨਾਂ ਚੀਜ਼ਾਂ ਨਾਲ ਜੁੜੇ ਆ, ਵਾਹਿਗੁਰੂ ਗੁਰਦੁਆਰਿਆਂ 'ਚ ਜਾਂਦੇ ਆ ਜਾਂ ਜੁੜੇ ਹੋਏ ਆ, ਉਹ ਤਾਂ ਹੈਗੇ ਵਧੀਆ ਸੁਖਾਲੇ, ਜ਼ਿੰਦਗੀ ਉਹਨਾਂ ਦੀ ਸੌਖੀ ਆ। ਤੇ ਜਿਹੜੇ ਆ ਨਸ਼ਾ ਤਾਂ ਇੰਨਾ ਹੀ ਚੱਲਿਆ ਨਾ, ਬਸ ਆ ਖਬਰਾਂ ਇੱਕ ਲਾ ਕੇ ਦੇਖ ਲਾ, ਕਿਤੇ ਕੁਛ ਹੋਈ ਜਾਂਦਾ, ਕੋਈ ਮਰ ਗਿਆ, ਕੋਈ ਫਾਹਾ ਲੈ ਕੇ ਮਰ ਗਿਆ, ਕੋਈ ਬਿਲਡਿੰਗ ਤੋਂ ਛਾਲ ਮਾਰਤੀ, ਕੀ ਕੁਛ ਹੋਈ ਜਾਂਦਾ ਦੁਨੀਆ ਤੇ। ਬਸ ਵਾਹਿਗੁਰੂ ਵਾਹਿਗੁਰੂ ਕਰੋ, ਬਸ ਦੁਨੀਆ ਵੇਖੋ ਕੀ, ਮਾੜੇ ਕੰਮਾਂ 'ਚ ਕੁਛ ਨਹੀਂ ਪਿਆ, ਕੁਛ ਨਹੀਂ ਪਿਆ। ਨਸ਼ਿਆਂ ਵਾਲੇ ਜਿਨ੍ਹਾਂ ਦੇ ਪੁੱਤ ਨਸ਼ੇ ਕਰਦੇ ਆ, ਨਾਲੇ ਤਾਂ ਪੁੱਤ ਜਾਂਦੇ ਆ ਤੇ ਨਾਲੇ ਮਾਂ ਪਿਓ ਦੁਖੀ ਹੋ ਜਾਂਦੇ ਆ। ਤੇ ਜਿਹੜੇ ਨਸ਼ੇ ਕਰਦੇ ਵੀਰ ਭੈਣ ਭਰਾ, ਭਾਵੇਂ ਵੈਲ ਤਾਂ ਕਹਿੰਦੇ ਹੁੰਦੇ ਨਾ, ਇੱਕ ਚੁੰਡੀ ਦਾ ਹੀ ਮਾੜਾ ਕਹਿੰਦੇ, ਜਾਂ ਬੀੜੀ ਦਾ ਸਿਗਰਟ ਦਾ, ਵੈਲ ਤਾਂ ਮਾੜਾ ਹੀ ਆ, ਚਾਹੇ ਜੋ ਵੀ ਹੈ, ਛੋਟਾ ਹੈ ਵੱਡਾ ਹੈ, ਵੈਲ ਤੇ ਵੈਲ ਹੀ ਆ। ਤੇ ਇਹਨਾਂ ਚੀਜ਼ਾਂ ਤੋਂ ਦੂਰ ਰਿਹਾ ਕਰੋ, ਉਹੋ ਜਿਹੇ ਬੰਦੇ ਦੀ ਸੰਗਤ ਹੀ ਨਾ ਕਰੋ। ਜੇ ਬੀੜੀ ਸ਼ਰਾਬ ਕਹਿੰਦੇ, ਉਹਨਾਂ ਬੰਦਿਆਂ ਦੀ ਸੰਗਤ ਹੀ ਨਾ ਕਰੋ ਜਿਹੜਾ ਬੀੜੀ ਸ਼ਰਾਬ ਜਾਂ ਕਹਿੰਦੇ ਨਾ ਵੀ ਛੋਟਾ ਵੈਲ ਕੋਈ ਗੱਲ ਨਹੀਂ, ਹੈ ਨਾ, ਵੀ ਬੀੜੀਆਂ ਪੀ ਲੈਂਦੇ, ਕਈ ਲੋਕ ਬੀੜੀਆਂ ਪੀ ਲੈਂਦੇ ਆ ਵੀ ਚੱਲ ਇਹ ਤਾਂ ਛੋਟਾ ਵੈਲ ਆ, ਵੀ ਇਹਦੇ ਤੇ ਵੈਲ ਤਾਂ ਬਸ ਉਹਨੇ ਤੁਹਾਨੂੰ ਖਰਾਬ ਤਾਂ ਕਰਨਾ ਹੀ ਕਰਨਾ, ਸਾਲ ਨਹੀਂ ਕਰਨਾ, 2 ਸਾਲ ਨਹੀਂ, 3 ਸਾਲ। ਇੱਕ ਬੀੜੀ ਹੈ ਨਾ, ਬੀੜੀ ਦਾ ਧੂੰਆਂ ਤੁਸੀਂ ਅੰਦਰ ਖਿੱਚਦੇ ਆ, ਫਿਰ ਜਾਂਦਾ ਫੇਫੜਿਆਂ 'ਚ, ਕਿਸੇ ਨਾ ਕਿਸੇ ਟਾਈਮ 10 ਸਾਲਾਂ ਨੂੰ, 15 ਸਾਲਾਂ ਨੂੰ ਉਹਦਾ ਰਿਜ਼ਲਟ ਤਾਂ ਮਿਲਦਾ ਹੀ ਹੁੰਦਾ। ਕਹਿੰਦੇ ਕੋਈ ਵੀ ਤੁਸੀਂ ਕੰਮ ਕਰ ਲਓ, ਚਾਹੇ ਚੰਗਾ ਕਰ ਲਓ, ਚਾਹੇ ਮਾੜਾ ਕਰ ਲਓ, ਤੁਹਾਨੂੰ ਰਿਜ਼ਲਟ ਮਿਲਣਾ ਹੀ ਮਿਲਣਾ। ਚੰਗੇ ਕੰਮ ਦਾ ਚੰਗਾ ਰਿਜ਼ਲਟ ਮਿਲਣਾ, ਮਾੜੇ ਕੰਮ ਦਾ ਤੁਹਾਨੂੰ ਮਾੜਾ ਰਿਜ਼ਲਟ ਮਿਲਣਾ। ਇਸੇ ਕਰਕੇ ਤੁਹਾਡੇ ਤੇ ਤੁਸੀਂ ਡਿਪੈਂਡਡ ਹੋ, ਤੁਹਾਡੇ ਸੋਚ ਤੇ, ਤੁਸੀਂ ਦਿਮਾਗ ਤੇ ਕੀ ਸਰਚ ਚੱਲਦਾ, ਤੁਸੀਂ ਕੀ ਕਰਨਾ, ਚੰਗਾ ਕਰਨਾ ਜਾਂ ਮਾੜਾ ਕਰਨਾ। ਮਾੜੇ ਦਾ ਮਾੜਾ ਤੇ ਚੰਗੇ ਦਾ ਚੰਗਾ। ਬਾਕੀ ਤੁਸੀਂ ਸਮਝਦਾਰ ਹੋ, ਸੂਝਵਾਨ ਹੋ, ਧਿਆਨ ਰੱਖਿਆ ਕਰੋ, ਮਾੜੀ ਸੰਗਤ ਤੋਂ ਦੂਰ ਰਿਹਾ ਕਰੋ, ਗੁਰਦੁਆਰੇ 'ਚ ਜਾਇਆ ਕਰੋ, ਸੇਵਾ ਕਰਿਆ ਕਰੋ, ਬਸ ਇਹੀ ਆ। ਇੱਥੋਂ ਕੁਛ ਨਹੀਂ ਲੈ ਕੇ ਜਾਣਾ, ਖਾਲੀ ਹੱਥ ਆਏ ਆ, ਖਾਲੀ ਹੱਥ ਹੀ ਜਾਣਾ। ਬਸ ਅੱਜ ਪੈਸਾ ਤੇਰਾ, ਕੱਲ੍ਹ ਉਹਦਾ, ਕੱਲ੍ਹ ਮੇਰਾ, ਕੱਲ੍ਹ ਉਹਦਾ, ਇਹੀ ਆ ਬਸ, ਠੀਕ ਹੈ। ਬਸ ਵਾਹਿਗੁਰੂ ਅੱਗੇ ਇਹ ਸ਼ੁਕਰਾਨਾ ਕਰਿਆ ਕਰੋ, ਮਹਾਰਾਜ ਸਾਨੂੰ ਮੰਗਣ ਦੀ ਜ਼ਰੂਰਤ ਨਾ ਪਵੇ, ਠੀਕ ਹੈ, ਕਿਸੇ ਤੋਂ। ਹੁਣ ਅਸੀਂ ਕੰਮ ਕਰਦੇ ਹਾਂ, ਮੈਂ ਜਿੰਨਾ ਟਾਈਮ, ਜਦੋਂ ਦੀ ਮੈਂ ਆਪਣੀ ਸੁਰਤ 'ਚ ਆਈ ਹਾਂ, ਜਦੋਂ ਦਾ ਮੈਂ ਆਪਣੇ ਕੰਮ ਕਰਨ ਲੱਗੀ ਹਾਂ, ਮੈਂ ਕਦੇ ਇੱਕ ਪੰਜੀ ਨਹੀਂ ਕਿਸੇ ਤੋਂ ਮੰਗ ਕੇ ਆਪਦੇ ਘਰ ਚ ਲਾਈ। ਮੈਂ ਜੋ ਕੀਤਾ ਆਪਦੇ ਪੈਰਾਂ ਸਿਰ ਆਪ ਕੀਤਾ। ਹੁਣ ਵੀ ਮੈਂ ਆਪਣੇ ਪੈਰਾਂ ਸਿਰ ਆਪ ਹੀ ਕਰ ਰਹੀ ਹਾਂ, ਜੋ ਕਰ ਰਹੀ ਮੈਂ ਆਪਣਾ ਕਮਾ ਕੇ, ਪਰ ਕਦੇ ਵੀ ਕਿਸੇ ਤੋਂ ਇੱਕ ਪੰਜੀ ਨਹੀਂ ਲੈ ਕੇ, ਨਾ ਮੇਰੇ ਰਿਸ਼ਤੇਦਾਰਾਂ ਤੋਂ ਮੰਗਿਆ, ਨਾ ਮੈਂ ਆਪਦੀ ਭੈਣ ਭਰਾ ਤੋਂ ਕਦੇ ਮੰਗ ਕੇ। ਮੈਂ ਜੋ ਕੀਤਾ ਆਪਣੇ ਦਮ ਤੇ, ਮਤਲਬ ਆਪਦਾ ਘਰ ਬਾਰ ਜੋ ਵੀ ਕੁਛ ਬਣਾਇਆ ਆਪਣੇ ਦਮ ਤੇ ਕੀਤਾ, ਕਹਿਣ ਦਾ ਮਤਲਬ। ਤੋ ਬਸ ਇੰਨਾ ਕੁ ਵਾਹਿਗੁਰੂ ਨੇ ਸਾਥ ਦਿੱਤਾ ਹਮੇਸ਼ਾ, ਵਾਹਿਗੁਰੂ ਦਾ ਸ਼ੁਰੂ ਤੋਂ ਹੀ ਸਾਥ ਹੈਗਾ ਤੇ ਹਮੇਸ਼ਾ ਹੀ ਰਹੂਗਾ। ਤੇ ਸੇਵਾ ਸਿਮਰਨ ਨਾਲ ਜੁੜੇ ਰਿਹਾ ਕਰੋ, ਬਸ ਇਹੀ ਚਾਰ ਗੱਲਾਂ ਮੇਰੀਆਂ। ਤੇ ਖੁਸ਼ ਰਿਹਾ ਕਰੋ ਤੇ ਚੰਗੀ ਸੰਗਤ ਕਰੋ, ਗੁਰੂ ਘਰ ਜਾਓ, ਗੁਰੂ ਘਰ ਨਹੀਂ ਜਾਣਾ ਤੇ ਸਿਮਰਨ ਕਰਿਆ ਕਰੋ, ਘਰੇ ਬਹਿ ਕੇ ਹੀ ਸਿਮਰਨ ਕਰਿਆ ਕਰੋ। ਤੇ ਵੈਸੇ ਵੀ ਤੁਹਾਡਾ ਸੁਬਾਹ ਸ਼ਾਮ ਘਰ ਵਿੱਚ ਪਾਠ ਜ਼ਰੂਰੀ ਚੱਲਣਾ ਚਾਹੀਦਾ। ਕਹਿੰਦੇ ਨਾ, ਜਿੱਥੇ ਪਾਠ ਚੱਲਦਾ ਉਹ ਘਰ ਸ਼ੁੱਧ ਹੋ ਜਾਂਦਾ। ਅੱਜ ਨਹੀਂ, 2 ਸਾਲ ਨੂੰ ਸਾਲ, ਮਹੀਨਾ 2 ਮਹੀਨੇ, ਤੁਹਾਡੇ ਪਾਠ ਸੁਬਾਹ ਸ਼ਾਮ ਚੱਲੂਗਾ ਨਾ, ਤੁਹਾਡਾ ਘਰ ਹਮੇਸ਼ਾ ਸ਼ੁੱਧ ਹੋਊਗਾ। ਜੋ ਵੀ ਤੁਹਾਡੇ ਮਾੜੀਆਂ ਚੀਜ਼ਾਂ ਘਰ ਵਿੱਚ ਆ, ਜਾਂ ਤੁਹਾਡੇ ਕੋਈ ਵੀ ਦਾਰੂ ਸ਼ਰਾਬ ਜੋ ਵੀ ਕੁਛ ਵੀ ਕਰਦਾ, ਤੁਹਾਡਾ ਚੰਗਾ ਚੰਗਾ ਹੋਣ ਲੱਗ ਜਾਊਗਾ। ਜੇ ਤੁਹਾਡੇ ਸੁਬਾਹ ਸ਼ਾਮ ਪਾਠ ਚੱਲਦਾ ਨਾ ਘਰੇ, ਤੇ ਤੁਹਾਡਾ ਘਰ ਆਪੇ ਹੀ ਪਵਿੱਤਰ ਹੋਣ ਲੱਗ ਜਾਊਗਾ। So thank you, thank you so much.